ਇੱਕ ਸਾਲ ਭਰ ਬਹਿ ਕੇ ਬਾਰਡਰ ਤੇ ਰੱਦ ਕਰਵਾਈ ਸੀ। ਜਿਹੜਾ ਮੋਦੀ ਕਹਿੰਦਾ ਸੀ ਕਿ ਮੈਂ ਜੋ ਕਲਮ ਬਾਹਤੀ ਉਹ ਕਦੇ ਪਿੱਛੇ ਨਹੀਂ ਮੁੜੀ, ਤੇ ਆ ਤੁਸੀਂ ਭਰਾਵੋ ਠਾਠਾਂ ਮਾਰਦੇ ਇਕੱਠ ਨੇ ਉਹ ਤਿੰਨੇ ਕਾਨੂੰਨ ਮੋਦੀ ਤੋਂ ਰੱਦ ਕਰਵਾ ਕੇ ਇਹ ਕਹਿਣ ਲਈ ਮਜਬੂਰ ਕਰਤਾ ਕਿ ਮੇਰੀ ਭਗਤੀ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਗਈ, ਜਿਹੜਾ ਮੈਂ ਲੋਕਾਂ ਨੂੰ ਨਹੀਂ ਸਮਝਾ ਸਕਿਆ। ਇਸੇ ਤਰ੍ਹਾਂ ਜਿਹੜੇ ਤਿੰਨ ਕਾਨੂੰਨ ਆਪਾਂ ਕਾਪੀਆਂ ਸਾੜਨੀਆਂ ਨੇ, ਅੱਗੇ ਹੁੰਦਾ ਸੀ ਜੇ ਮਾੜੀ ਮੋਟੀ ਲੜਾਈ ਹੋ ਜਾਂਦੀ ਸਰਕਾਰੀ ਡਾਕਟਰ ਕੋਲੇ ਉਹ ਰੁੱਕਾ ਭੇਜ ਦਿੰਦਾ ਸੀ ਪੁਲਿਸ ਨੂੰ ਤੇ ਪੁਲਿਸ ਬਣਦੀ ਕਾਰਵਾਈ ਕਰਦੀ ਸੀ। ਹੁਣ ਇਹਨਾਂ ਵਿੱਚ ਭਰਾਵੋ ਡਾਕਟਰਾਂ ਕੋਲੇ ਵੀ ਅਥਾਰਟੀਆਂ ਨੇ, ਪ੍ਰਾਈਵੇਟ ਕੋਲੇ, ਕਿ ਆਪਦੀ ਮਰਜ਼ੀ ਮੁਤਾਬਕ ਜੋ ਧਾਰਾ ਜੋ ਕਾਨੂੰਨ ਲਾ ਕੇ ਤੁਹਾਨੂੰ ਅੰਦਰ ਕਰਵਾ ਸਕਦੇ ਨਾ। ਇਹੀ ਕਾਨੂੰਨ ਸੀ ਇੱਕ, ਜੇ ਕੋਈ ਅਪਰਾਧ ਹੋ ਜਾਂਦਾ ਉਹਦਾ ਬੰਦੇ ਦਾ ਰਿਮਾਂਡ ਲਿਆ ਜਾਂਦਾ ਸੀ ਸੀਮਤ ਸਮੇਂ ਦੇ ਵਿੱਚ। ਰਿਮਾਂਡ ਦੇ ਮੁਤਾਬਕ ਜੇ ਕੁਝ ਮੰਨੀ ਦਾ ਸੀ ਤਾਂ ਵਾਧਾ ਕੀਤਾ ਜਾਂਦਾ ਸੀ। ਹੁਣ ਇਹਦੇ ਵਿੱਚ ਨਵੀਂ ਮਾਤਾ ਭਰਾਵੋ, ਤੁਹਾਡਾ ਸਾਲ ਛੇ ਮਹੀਨਿਆਂ ਬਾਅਦ ਜੇਲ੍ਹ ਤੋਂ ਰਿਮਾਂਡ ਲਿਆ ਜਾਊਗਾ। ਜੋ ਮਰਜ਼ੀ ਪੁਲਿਸ ਤੁਹਾਡੇ ਤੇ ਪਾ ਸਕਦੀ ਆ ਤੇ ਦੁਬਾਰੇ ਜੇਲ੍ਹ ਦੇ ਵਿੱਚ ਫੇਰ ਤੁੰਨ ਸਕਦੀ ਆ। ਇਹ ਕਾਨੂੰਨ ਤਾਂ ਬਣਾਏ ਗਏ ਨੇ ਕਿ ਜਿਹੜਾ ਕਿਸਾਨ ਜਿਨ੍ਹਾਂ ਦੀ ਜ਼ਮੀਨ ਖੋਹਣੀ ਆ, ਜ਼ਮੀਨ ਤੇ ਕਬਜ਼ਾ ਕਰਨਾ, ਤੇ ਇਕੱਠੇ ਹੋ ਕੇ ਰੌਲਾ ਪਾਉਂਦੇ ਨੇ, ਬੋਲਦੇ ਨੇ, ਇਹਨਾਂ ਲਈ ਇਹੋ ਜਿਹੇ ਕਾਨੂੰਨ ਬਣਾਏ ਜਾਣ ਕਿ ਪਹਿਲੀ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਜਾਵੇ। ਕਿਉਂ ਜਿਵੇਂ ਸਰਕਾਰਾਂ ਕਹਿੰਦੀਆਂ ਸੀ ਪਿੱਛੇ ਕਿ ਪੰਜਾਬ ਅਤੇ ਭਾਰਤ ਸੂਬੇ ਨੂੰ ਧਰਨਾ ਰਹਿਤ ਬਣਾਵਾਂਗੇ, ਕਿਤੇ ਵੀ ਧਰਨਾ ਨਹੀਂ ਲੱਗਣ ਦੇਵਾਂਗੇ। ਆ ਜਿਹੜੇ ਆਪਾਂ ਆਗੂ ਰੜਕਦੇ ਆ ਇਹਨਾਂ ਦੇ ਹਰ ਇੱਕ ਥਾਂ ਵਿਰੋਧ ਕਰਦੇ ਆ, ਕਿਤੇ ਬੈਂਕ ਧੱਕਾ ਕਰਦੀ ਆ, ਕਿਤੇ ਕੋਈ ਸਿਵਲ ਜਾਂ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਕੋਈ ਵੀ ਮਹਿਕਮਾ ਧੱਕਾ ਕਰਦਾ ਸਾਡੇ ਕਿਸਾਨਾਂ ਨਾਲ, ਤਾਂ ਅਸੀਂ ਜਿੱਥੇ ਡਟ ਕੇ ਵਿਰੋਧ ਕਰਦੇ ਹਾਂ, ਉੱਥੇ ਸਾਡੇ ਕਿਸਾਨਾਂ ਖੜ ਕੇ ਇਨਸਾਫ ਦਿਵਾਉਣੇ ਆ। ਤੇ ਇਹਨਾਂ ਕਾਨੂੰਨਾਂ ਰਾਹੀਂ ਤੁਹਾਨੂੰ ਭਰਾਵੋ ਜੇਲ੍ਹਾਂ ਦੇ ਵਿੱਚ ਡੱਕ ਕੇ ਤੁਹਾਡੀਆਂ ਜ਼ਮੀਨਾਂ, ਤੁਹਾਡੀ ਜਵਾਨੀ, ਤੁਹਾਡੀ ਕਿਸਾਨ।